ਮੋਰਮ ਕਿਸਾਨ ਮਜ਼ਦੂਰ ਮੋਰਚਾ ਐਸਕੇਮ ਨੌਨ ਪੋਲਿਟਿਕਲ ਲੋਕ ਰਾਜ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ ਲਗਭਗ ਇਹ 140 ਥਾਵਾਦੀ ਰਪੋਟਾ ਸਾਨੂੰ ਪਹੁੰਚ ਗਈਆਂ ਔਰ ਬਰਨਾਲਾ ਇਸ ਤਰ੍ਹਾਂ ਫਤਿਹਗੜ੍ਹ ਸਾਹਿਬ ਸਾ ਤਮਾਮ ਔਰ ਇੰਨੇ ਤਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ ਮੈਂ ਗੋਲਡਨ ਗੇਟ ਤੇ ਖੜਾ ਵਾਂ ਤੁਸੀਂ ਦੇਖੋਗੇ ਇੱਥੇ 10000 ਲੋਕ ਆਉਣਗੇ ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗੇ ਆ ਪੂਰਾ ਪ੍ਰਬੰਧ ਹੋ ਰਿਹਾ ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਸਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ ਜਿਹੜਾ ਇਹ ਅਫਵਾਹਾਂ ਫਲਾਈਆਂ ਜਾ ਰਹੀਆਂ نیٹ ਬੰਦ ਹੋ ਜਾਊਗਾ ਇੱਥੇ ਆ ਹੋ ਜਾਊਗਾ ਆਹ ਹੋ ਜਾਊਗਾ ਇਹ ਕੋਈ ਆਰਐਸਐਸ ਦੇ ਪੱਛਪਾ ਦੇ ਲੋਕ ਹੋ ਸਕਦੇ ਆ ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜੜੀਆਂ ਅਜਿਹਾ ਕੁਝ ਵੀ ਨਹੀਂ ਹੋਊਗਾ ਪੰਜਾਬੀਓ ਜਦਸਾ ਅਸੀਂ ਦਿਲੋਂ ਦਿਲੋਂ ਇਮਾਨਦਾਰੀ ਨਾਲ ਪੰਜਾਬ ਬੰਦ ਕਰ ਰਹੇ ਹਾਂ ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਅੱਜ ਤੱਕ ਚੱਲ ਰਿਹਾ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ ਪੰਜਾਬ ਨੂੰ ਫਾਇਦਾ ਦੇਣਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਮਜ਼ਦੂਰਾਂ ਦੀ 200 ਦਿਨ ਰੇਗਾ ਚੰਗੀ ਦਿਹਾੜੀ ਵਾਸਤੇ ਆਦੀ ਵਸਤਿਆਂ ਦੀ ਸੰਵਧਾਨ ਦੀ 5ਵੀਂ ਅਨੁਸੂਚੀ ਵਾਸਤੇ ਔਰ ਲਖੀਮ ਕੋ ਖਰੀਦ ਦਾ ਇਨਸਾਫ ਜਿਵੇਂ ਗੋਲੀ ਮਾਰੀ ਸੀ ਸ਼ਹੀਦ ਸੋਪ ਕਰਨ ਨੂੰ ਉਹਦਾ ਇਨਸਾਫ ਔਰ ਹੋਰ ਮੰਗਾ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ ਕੱਲਾ ਸਾਡਾ ਸਵਾਲ ਲਈ ਔਨਲਾਈਨ ਜਿਹੜਾ ਪਰਚੂਟ ਖੇਤਰ ਵਿੱਚ ਕਾਰਪੋਰੇਟ ਦਾਖਲ ਹੋਇਆ ਨਾ ਦੁਕਾਨਾਂ ਬੰਦ ਕਰਦੀਆਂ ਵੱਡੇ ਮਾਲਸ ਆ ਰਹੇ ਆ ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿੱਜੀਕਰਨ ਕਰਤਾ ਵਿੱਦਿਆ ਦਾ ਨਿੱਜੀਕਰਨ ਕਰਤਾ ਮਜ਼ਦਮਾਂ ਦੀ ਸ਼ਾਟੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ ਇਹ ਹਮਲਾ ਸਾਰਿਆਂ ਤੇ ਸਰਬਵਿਆਪਕ ਹੈਗਾ ਤੋ ਰਲ ਕੇ ਹੱਲ ਕਰਨਾ ਸੀ ਇਸ ਕਰਕੇ ਪੰਜਾਬੀਓ ਕੁਝ ਵੀ ਨਹੀਂ ਹੋਣਾ ਤੁਸੀਂ ਦੇਖੋ ਪਰਾਮਣ ਟੰਗ ਨਾਲ ਅੱਜ ਦਾ ਬੰਦ ਹੋਊਗਾ ਐਮਰਜੈਂਸੀ ਸੇਵਾਵਾਂ ਅਸੀਂ ਜੜੀਆਂ ਵਾਂ ਉਹ ਬਹਾਲ ਰੱਖਣੀਆਂ ਉਹ ਰੋਕਿਆ ਨਹੀਂ ਜਾਣਾ ਹੈਗਾ ਤੋ ਇਸ ਕਰਕੇ ਹੱਦ ਵੱਧ ਚੜ ਕੇ ਅੱਗੇ ਆ ਕੇ ਜਿੱਦੋਂ ਜਿੱਦੋਂ ਤੁਸੀਂ ਘਰਾਂ ਜਾਓ ਜਿੱਥੇ ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ ਔਰ ਸਾਰਿਆਂ ਦਾ ਅੱਜ ਦੇ ਪੰਦ ਵਿੱਚ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਆ ਕੋਈ ਵੀ ਅਧਾਰਾ ਜਿਹੜਾ ਬਾਅਦ ਖੁੱਲਣਾ ਨਹੀਂ ਚਾਹੀਦਾ ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ ਧੰਨਵਾਦ